ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਤੀਹ ਨਵੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰੇ ਬਈ ਆਏ ਆ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਲਗਭਗ ਟਾਈਮ ਸਾਢੇ ਸੱਤ ਹੋ ਚੁੱਕੇ ਆ ਤੇ ਰੌਣਕ ਮੇਲਾ ਵੀ ਦੇਖ ਸਕਦੇ ਹੋ, ਥੋੜਾ ਜਿਹਾ ਅੱਜ ਫਰਕ ਪਿਆ, ਰੌਣਕ ਮੇਲਾ ਅੱਜ ਘੱਟ ਆ ਥੋੜਾ ਜਿਹਾ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ, ਵਾਧਾ ਘਟਦਾ ਹੀ ਰਹਿੰਦਾ। ਤੇ ਅੱਜ ਦਾ ਬਈ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਕੱਲ ਦੇ ਰੇਟ ਦੀ ਗੱਲ ਕਰੀਏ ਵੀ ਉਹੀ ਸਾਢੇ ਚਾਰ ਸੌ ਪੰਜ ਸੌ ਦੇ ਆਸ-ਪਾਸ ਜਿਹੜੀ ਕੱਲ ਤੂੜੀ ਵਿਕੀ ਸੀ। ਤੇ ਅੱਜ ਦਾ ਜਿਹੜਾ ਰੇਟ ਚੈੱਕ ਕਰਾਂਗੇ ਬਈ, ਕਿਉਂਕਿ ਤੂੜੀ ਦੇ ਰੇਟ ਆਸ-ਪਾਸ ਦੀਆਂ ਮੰਡੀਆਂ ਦੇ ਵਿੱਚ ਥੋੜੀ ਸਪੀਡ ਫੜ ਚੁੱਕੇ ਆ। ਤੇ ਬਾਕੀ ਅੱਜ ਦਾ ਰੇਟ ਜਿਹੜਾ ਪਤਾ ਲੱਗੂ ਬਈ ਕਿੱਥੋਂ ਤੱਕ ਜਾਂਦਾ, ਗਾਹਕ ਦੇ ਸਿਰ ਤੇ ਹੁੰਦਾ, ਗਾਹਕ ਥੋੜਾ ਜਿਹਾ ਜ਼ਿਆਦਾ ਅੱਜ ਰੇਟ ਵੱਧ ਜਾਂਦਾ। ਤੇ ਅੱਜ ਟਰਾਲੀਆਂ ਦੀ ਗੱਲ ਕਰੀਏ ਵੀ ਦੋ ਦੋ ਚਾਰ ਪੰਜ ਛੇ ਸੱਤ ਨਗ ਜਿਹੜੇ ਅੱਜ ਆਏ ਆ ਤੂੜੀ ਦੇ। ਤੇ ਸਾਢੇ ਸੱਤ ਬਈ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਐਤਵਾਰ ਵੀ ਬਈ ਬੋਲੀ ਹੁੰਦੀ ਆ, ਹਰੇ ਚਾਰੇ ਦੀ ਵੀ ਐਤਵਾਰ ਬੋਲੀ ਹੁੰਦੀ ਆ ਤੇ ਤੂੜੀ ਦੀ ਵੀ ਜਿਹੜੀ ਬੋਲੀ ਹੁੰਦੀ ਆ ਹਰੇ ਚਾਰੇ। ਤੇ ਬਾਸ ਬਾਸਮਤੀ ਦੀ ਜਿਹੜੀ ਐਤਵਾਰ ਵੀ ਬੋਲੀ ਨਹੀਂ ਹੁੰਦੀ ਗੀ, ਉਂਝ ਵੀ ਵਿਕ ਜ਼ਰੂਰ ਜਾਂਦੀ ਸਿੱਧੀ ਪਰ ਬੋਲੀ ਬਿਨ। ਤੇ ਹਰੇ ਚਾਰੇ ਦੀ ਵੀ ਜਿਹੜੀ ਬੋਲੀ ਆ ਗਿਆਰਾਂ ਕੁ ਵਜੇ ਜਿਹੜੀ ਸ਼ੁਰੂ ਹੋ ਜਾਂਦੀ ਹੈ। ਤੇ ਰੇਟ ਬਈ ਜਿਹੜਾ ਹਰੇ ਚਾਰੇ ਦਾ ਚੱਲ ਰਿਹਾ ਦੋ ਸੌ ਰੁਪਏ ਦੇ ਜਿਹੜਾ ਆਸ-ਪਾਸ ਚੱਲ ਰਿਹਾ। ਦੋ ਸੌ ਕਦੇ ਦਸ ਵੀਹ ਰੁਪਏ ਉੱਪਰ ਵੀ ਹੋ ਜਾਂਦਾ ਤੇ ਕਦੇ ਥੱਲੇ ਵੀ ਥੱਲੇ ਵੀ ਚਲਿਆ ਜਾਂਦਾ। ਤੇ ਬਾਕੀ ਟਰਾਲੀਆਂ ਜਿਹੜੀਆਂ ਹਰੇ ਚਾਰੇ ਦੀਆਂ ਲਗਭਗ ਬਈ ਦਸ ਤੋਂ ਬਾਰਾਂ ਜਿਹੜੇ ਨਗ ਆ ਜਾਂਦੇ ਆ ਡੇਲੀ। ਤੇ ਤੂੜੀ ਦਾ ਵੀ ਰੇਟ ਉੱਥੇ ਚੱਲ ਰਿਹਾ ਕਈ ਦਿਨਾਂ ਤੋਂ ਜਿਹੜਾ ਪੰਜ ਸੌ ਦੇ ਆਸ-ਪਾਸ ਜਿਹੜੀ ਚੰਗੀ ਤੂੜੀ ਵਿਕ ਰਹੀ ਹੈ, ਸਾਢੇ ਪੰਜ ਸੌ ਦੇ ਆਸ-ਪਾਸ। ਤੇ ਅੰਦਰ ਦੀ ਵੀ ਜਿਹੜੀ ਤੂੜੀ ਆ ਉਹ ਵਿਕ ਰਹੀ ਹੈ ਤੇ ਬਾਹਰ ਦੀ ਤੂੜੀ ਵੀ ਉਹੀ ਸਾਢੇ ਤਿੰਨ ਸੌ ਤੋਂ ਲੈ ਕੇ ਤੇ ਸਾਢੇ ਕੁ ਚਾਰ ਸੌ ਦੇ ਵਿੱਚ ਵਿੱਚ ਜਿਹੜੀ ਬਾਹਰ ਦੀ ਤੂੜੀ ਵਿਕ ਰਹੀ ਹੈ, ਪਰ ਚੰਗੀ ਹੋਵੇ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ, ਵਾਧਾ ਘਟਦਾ ਜਿਹੜਾ ਰਹਿੰਦਾ। ਤੇ ਸਵੇਰੇ ਬਈ ਜਿਹੜੀ ਸਾਢੇ ਸੱਤ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਬਾਕੀ ਬਈ ਦੇਖਦੇ ਆ, ਸੱਤ ਵੱਜ ਕੇ ਜਿਹੜੇ ਉਨੱਤੀ ਮਿੰਟ ਹੋ ਚੁੱਕੇ ਆ ਤੇ ਅੱਜ ਦਾ ਰੇਟ ਦੇਖਦੇ ਆ ਵੀ ਕਿੱਥੋਂ ਤੱਕ ਜਾਂਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਪਹਿਲੀ ਟਰਾਲੀ ਦੀ ਵੀ ਤੂੜੀ ਜਿਹੜੀ ਆਪਾਂ ਚੈੱਕ ਕਰਾਉਂਦੇ ਆ ਕੀ ਅੰਦਰ ਦੀ ਹੈ ਜਾਂ ਬਾਹਰ ਦੀ ਆ। ਤੇ ਕੁਛ ਵੀ ਇੱਧਰਲੇ ਪਾਸੇ ਵੀ ਜਿਵੇਂ ਗਾਹਕ ਵੀ ਖੜੇ ਆ ਤੇ ਲੇਬਰ ਵਾਲੇ ਵੀ ਖੜੇ ਆ। ਲੋ ਵੀ ਪਹਿਲੀ ਟਰਾਲੀ ਤੂੜੀ ਆ ਵੀ ਜਿੱਥੋਂ ਬੋਲੀ ਸ਼ੁਰੂ ਹੋਣੀ ਆ। ਤੇ ਬਾਕੀ ਬਈ ਗਾਹਕ ਤੁਸੀਂ ਦੇਖ ਸਕਦੇ ਹੋ ਅੱਜ, ਤੇ ਰੇਟ ਜਿਹੜਾ ਅੱਜ ਦਾ ਦੇਖਾਂਗੇ ਕਿੱਥੋਂ ਤੱਕ ਜਾਂਦਾ।
ਤੇ ਸਾਢੇ ਸੱਤ ਵਜੇ ਬੋਲੀ ਸ਼ੁਰੂ ਹੋ ਜਾਂਦੀ ਹੈ, ਟਾਈਮ ਜਿਹੜਾ ਲਗਭਗ ਹੋ ਚੁੱਕਿਆ, ਸਾਢੇ ਸੱਤ ਵੱਜ ਚੁੱਕੇ ਆ ਤੇ ਆ ਰਹੇ ਆ ਵੀ ਕਿਵੇਂ ਕਰਕੇ।
ਹੈਗੀ ਆ ਬਈ ਸੌ ਸੌ ਹਜ਼ਾਰ ਇਹਦਾ ਬੋਲੀ ਸ਼ੁਰੂ ਹੋਣੀ ਆ।
ਕਿਵੇਂ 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 ਤੇਰਾ ਯਾਰ ਅੱਜ ਆਇਆ ਨਹੀਂ?
ਉਹ ਆ ਗਿਆ,
ਆ ਗਿਆ
ਯਾਰ। ਅੰਕਲ ਨੇ ਯਾਰ ਮੈਂ ਪਛਾਣ ਹੋ ਕੇ ਇਹ ਨਹੀਂ ਚੜ ਜਾਂਦਾ ਉਹ
ਵੀਰੇ, ਇਹਨੂੰ ਪੁੱਛ, ਤੇਰੀ ਲਾਟਰੀ ਨਿਕਲੀ ਦਸ ਰੁਪਏ ਦੀ। ਮੈਂ ਕੱਲ ਪੁੱਛੀ ਜਾਂਦਾ ਸੀ ਕੋਈ ਸੱਚੀ।
ਤੇ ਨਾਲ ਤੁਹਾਡੇ ਵੀ ਆਊਗਾ ਹੈ
ਉਹ ਇਹਦੇ ਤਾਂ ਹੋਰ ਨੂੰ ਨਿਕਲੀ ਆ।
ਨਿਕਲੀ ਆ ਨਾ ਕਿੰਨੇ ਨਿਕਲੀ?
ਹਾਂ, ਹੋਰ ਨੂੰ ਹੋਰ ਨੂੰ ਨਿਕਲੀ ਆ।
ਤੇ ਵੀ ਨਾਲ ਹੀ ਨਿਕਲਿਆ ਜਾਣਾ, ਹਿਸਾਬ ਲਾ ਲਓ।
ਦਸ ਰੁਪਏ ਚੋਂ ਲੱਖ ਰੁਪਈਆ।
ਰਾਜੂ
ਕੌਣ ਆ ਤੂੜੀ ਵਾਲਾ?
ਆ ਜਾਓ ਹੜੱਬੇ ਦੀ ਆ ਬਾਈ, ਪਹਿਲੀ ਟਰਾਲੀ ਆ ਹੜੰਬੇ ਦੀ ਤੂੜੀ।
ਉਹ ਪਰੇ ਆ ਉੱਥੇ ਥੋੜਾ ਲੰਬਾ ਜਿਹਾ ਹੁੰਦਾ ਹੁੰਦਾ ਇੱਕ।
ਲਓ ਜੀ, ਪਹਿਲੀ ਟਰਾਲੀ ਆ ਤੇ ਤੂੜੀ ਦਾ ਭਾਅ ਲੱਗਣ ਲੱਗਾ, ਤੁਸੀਂ ਚੈੱਕ ਕਰ ਸਕਦੇ ਹੋ।
ਹੈਲੋ, ਆ ਸ਼ੁਰੂ ਹੋਣ ਲੱਗੀ ਆ ਪਹਿਲੀ ਟਰਾਲੀ ਤੋਂ ਬਾਈ।
ਇਹ ਕੇਵਲ ਮਸ਼ਹੂਰ ਕਰਦਾ ਹੋਊ।
ਆਹ ਲੈ ਬਈ, ਮੀਡੀਆ ਵਾਲੇ ਵੀ ਅੱਜ ਜਿਹੜੇ ਆਏ ਆ ਤੇ
ਆ ਰਮਣੀ ਤੂੜੀ ਬੋਲੋ ਵੀ ਬਾਹਰ ਦੀ ਅੰਦਰ ਦੀ।
ਤੂੜੀ ਅੰਦਰ ਦੀ ਆ, ਇਹਦੇ ਨਾਲ ਦੀ ਹੋਊਗੀ
ਹੜੰਬੇ ਦੀ ਤੂੜੀ ਆ ਬਈ ਇਹ।
ਅੱਛਾ ਬਾਈ, ਮਾੜੀ ਮੋਟੀ ਲਾਗ ਆ ਸਕਦੀ ਆ।
ਕਿ ਕੰਧਾਂ ਕੁੰਧਾਂ ਨੂੰ ਮਾੜੀ ਮੋਟੀ ਰੰਗ ਵੱਟਿਆ ਜੋ ਹੋ- ਨਹੀਂ ਨਹੀਂ, ਉਹ ਕੰਧਾਂ ਕੁੰਧਾਂ ਨੂੰ ਕਿਸੇ ਪੰਡ ਜਾ ਸਕਦੇ ਆ, ਵੱਟਿਆ ਰੰਗ ਹੋ ਸਕਦਾ।
ਹਾਂ, ਬੋਲੋ।
ਤੂੜੀ ਅੰਦਰ ਦੀ ਆ, ਹੜੰਬੇ ਦੀ ਤੂੜੀ ਆ ਸਾਰੀ ਟੋਟਲ। ਸਾਢੇ ਤਿੰਨ ਸੌ
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਦੋ ਬੋਲੀਆਂ, ਪੈਂਹਠ, ਸੱਤਰ, ਪਝੱਤਰ।
ਦਸ ਸਾਢੇ ਚਾਰ ਸੌ
ਬਾਈ ਪੁੱਛਿਆ ਨੂੰ ਜਾਊਗਾ। ਪਝੱਤਰ, ਚਾਰ ਸੌ ਪਝੱਤਰ ਬੋਲਾਂਗੇ ਨਾ। ਚਾਰ ਸੌ ਪਝੱਤਰ ਦੀ ਹੈ ਬਾਈ ਆਪਣੀ
ਲੋ ਬਈ, ਇਹ ਟਰਾਲੀ ਲੱਗੀ ਹੈ ਹੜੰਬੇ ਦੀ ਤੂੜੀ ਸੀ ਤੇ ਪਹਿਲੀ ਟਰਾਲੀ ਬਈ ਚਾਰ ਸੌ ਤੇ ਪਝੱਤਰ ਰੁਪਏ ਜਿਹੜਾ ਰੇਟ ਰਿਹਾ। ਤੇ ਬਾਕੀ ਅੱਗੇ ਦੇਖਦੇ ਆ ਵੀ ਕੀ ਰੇਟ ਜਿਹੜਾ ਜਾਊਗਾ। ਤੇ ਤੂੜੀ ਵੀ ਚੰਗੀ ਸੀਗੀ, ਹੜੰਬੇ ਦੀ ਤੂੜੀ ਆ ਤੇ ਮਾੜਾ ਮੋਟਾ ਰੰਗ ਜ਼ਰੂਰ ਮਿਲਾ ਜਾ। ਤੇ ਬਾਕੀ ਅੱਗੇ ਦੇਖਦੇ ਆ ਵੀ।
ਮੈਂ ਦੇ ਦੇਣਾ ਸੌ ਚੰਗਾ, ਆਪਾਂ ਕਰ ਲੈਣਾ ਪੰਜਾਹ।
ਕਿਹੜਾ ਬਾਈ ਟਰਾਲੀ ਵਾਲਾ? ਫਰਸ਼ ਦੀ। ਉਹ ਬਾਈ ਆ ਜਾ ਉਹਨੇ, ਤੂੰ ਦਾ ਹੀ ਪੁੱਛਦਾ ਨਹੀਂ ਕਿੱਧਰ ਗਿਆ। ਚੱਲ ਚੱਲ ਰਾਮਸਰ ਵਾਲਾ, ਰਾਮਸਰ ਰੱਖੇ ਜਾਏਗਾ ਬਾਈ? ਨਹੀਂ ਜਾਣਾ। ਬੋਲੋ ਜੀ।
ਚਾਰ ਸੌ ਰੱਖ।
ਚਾਰ ਸੌ, ਚਾਰ ਸੌ ਪੰਜ, ਦਸ, ਪਚਵੰਜਾ, ਪੈਂਹਠ, ਪਝੱਤਰ, ਪਚਾਸੀ, ਚਾਰ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ।
ਸਾਢੇ ਚਾਰ ਸੌ ਸੱਠ ਸੱਤਰ ਨੱਬੇ ਕਰ ਯਾਰ।
ਚਾਰ ਸੌ ਪਚਾਨਵੇਂ ਨਹੀਂ ਜਾਂਦਾ ਬਈ।
ਜਿੱਤ ਕੇ ਜਾਊਗਾ ਪੁੱਛੀ।
ਚਾਰ ਸੌ ਤੇ ਪਚਾਨਵੇਂ ਰੁਪਏ ਵੀ ਜਿਹੜੀ ਲੱਗੀ ਆਹ ਤੂੜੀ ਅੰਦਰ ਦੀ ਤੂੜੀ ਸੀ। ਤੇ ਬਾਕੀ ਅੱਗੇ ਦੇਖਦੇ ਆ ਵੀ।
ਬਾਹਰ ਦੀ ਤੂੜੀ ਆ ਬਾਈ, ਮਾੜਾ ਮੋਟਾ ਰੰਗ ਵਟਿਆ ਜਾਂਦਾ, ਗਿੱਲੀ ਤਾਂ ਨਹੀਂ? ਬੋਲੋ ਜੀ। ਜਾਏਂਗੇ ਬਾਈ ਤੂੰ ਰਾਮਸਰ? ਆਹ ਢਿੱਲਵਾਂ ਟੱਪ ਕੇ ਨਹਿਰ ਦੇ ਨਾਲ ਦੋ ਸੌ ਰੁਪਈਆ ਜਾ ਉੜੂਗਾ ਬਾਈ। ਬੋਲ, ਬੋਲੋ ਜੀ ਬੋਲੋ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਬੋਲੀ ਆ ਬਾਈ ਮਾੜਾ ਜਿਹਾ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਪੱਚੀ, ਤੀਹ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨਾ?
ਚੱਲ ਚੱਲ ਤੂੰ ਵੀ ਚਾਰ ਸੌ, ਸਵਾ ਚਾਰ ਸੌ, ਸਾਢੇ ਚਾਰ ਸੌ।
ਪੰਜ, ਦਸ, ਦਸ ਰੁਪਏ ਬੋਲਦਾ ਕੋਈ? ਪੰਜ ਸੌ ਦਸ ਰੁਪਏ ਬਾਈ,
ਲਓ ਵੀ ਇਹ ਟਰਾਲੀ ਲੱਗੀ ਹੈ ਪੰਜ ਸੌ ਤੇ ਦਸ ਰੁਪਏ, ਬਾਹਰ ਦੀ ਬਈ ਤੂੜੀ ਸੀ। ਬਾਕੀ ਅੱਗੇ ਦੇਖਦੇ ਆ।
ਪੰਜ ਸੌ ਦਸ ਰੁਪਏ, ਦੋ ਸੌ ਰੁਪਏ ਕਿਰਾਇਆ ਬਾਈ।
ਤੇ ਦੋ ਸੌ ਰੁਪਏ ਵੀ ਜਿਹੜਾ ਕਿਰਾਇਆ ਇੱਥੋਂ ਕੋਟਕਪੂਰੇ ਤੋਂ ਲਗਭਗ ਹੋਊਗਾ ਉਹ ਸੱਤ ਅੱਠ ਕਿਲੋਮੀਟਰ ਦੂਰ ਆਉਣ ਜਾਣ ਜਿਹੜਾ।
ਗਿੱਲੀ ਆ ਬਾਈ ਅੰਦਰ ਦੀ ਬਾਈ?
ਬਾਈ ਜੀ, ਅੰਦਰ ਦੀ ਬੋਗਲੇ ਤੋਂ ਲਿਆ, ਕੋਈ ਗੰਢ ਆਊਗੀ ਜੀ, ਕੋਈ ਚੱਕਰ ਨਹੀਂ।
ਆ ਵੀ ਆਊਗੀ ਹੈ, ਗਿੱਲੀ ਗੁੱਲੀ ਤਾਂ ਨਹੀਂ?
ਜਮਾ ਜਮਾ ਨਾ, ਜਮਾ ਇੱਕ ਵੀ ਗਿੱਲੀ ਹੋਈ ਵਾਪਸ ਕਰ ਦੇਂਗੇ।
ਵੇਖ ਕੇ ਬੋਲੀ ਲਓ ਬਾਈ ਤੂੜੀ ਨੂੰ। ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨੇ? ਸੱਤਰ, ਪਝੱਤਰ, ਚਾਰ ਸੌ ਪਝੱਤਰ ਬੋਲਦਾ ਕੋਈ? ਚਾਰ ਸੌ ਪਝੱਤਰ ਰੁਪਏ ਬਾਈ ਆਪਣੀ।
ਲਓ ਵੀ ਚਾਰ ਸੌ ਤੇ ਪਝੱਤਰ ਰੁਪਏ ਵੀ ਇਹਦਾ ਰੇਟ ਰਿਹਾ। ਤੇ ਬਾਹਰ ਦੀ ਤੂੜੀ ਸੀ ਤੇ ਵੀ ਥੋੜਾ ਜਿਹਾ ਸੀਗਾ ਵਿੱਚ ਕਾਲਾ ਪੰਜਾ ਸੀਗਾ, ਬਾਕੀ ਦਿਖਾ ਦਿੰਦੇ ਆ ਤੁਹਾਨੂੰ।
ਆਪਣੀ
ਆਪਣੀ ਅੰਦਰ।
ਅੰਦਰ ਦੀ ਤੂੜੀ ਬੋਲੋ ਬਈ। ਚਾਰ ਸੌ ਪੁੱਛ ਲੈ ਜਾਂਦਾ ਆ ਖੜਾ।
ਕਿਹਦੀ ਹੈ? ਜਿੱਤ ਕੇ ਜਾਏ।
ਜਿੱਤ ਗੱਲ ਕਿੰਨਾ ਕਰਾਇਆ?
ਪੰਜ ਸੌ ਰੁਪਏ।
ਕੋਈ ਨਹੀਂ, ਜਾ ਵੜਾਂਗੇ।
ਬੋਲ ਬਈ। ਚਾਰ ਸੌ ਵੀਹ, ਪੱਚੀ, ਸਾਢੇ ਚਾਰ ਸੌ, ਪਝੱਤਰ, ਚਾਰ ਸੌ ਪਝੱਤਰ ਬੋਲਾਂਗੇ ਨਾ।
ਪਝੱਤਰ,
ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ।
ਪਚਾਸੀ,
ਚਾਰ ਸੌ ਪਚਾਨਵੇਂ। ਚੱਲ ਵੀ ਚੱਲ ਵੀ।
ਲੋ ਵੀ, ਇਹ ਟਰਾਲੀ ਲੱਗੀ ਹੈ ਚਾਰ ਸੌ ਤੇ ਪਚਾਨਵੇਂ ਰੁਪਏ। ਬਾਕੀ ਬਈ ਅੱਗੇ ਦੇਖਦੇ ਆ ਕਿਹੜੀ ਹੋਰ ਵੈਰਾਈਟੀ ਆਈ ਹੈ ਤੇ ਕੀ ਰੇਟ ਜਿਹੜਾ ਲੱਗੂਗਾ।
ਬਈ ਨੰਬਰ ਲਿਖਾ ਦੀ ਨਾਲ ਚੱਲਿਆ।
ਨਹੀਂ, ਨੰਬਰ
ਨੰਬਰ ਜ਼ਰੂਰੀ ਲੈ ਇੱਥੇ ਖੜ ਜਾ ਦੋ ਮਿੰਟ।
ਰੱਖ ਯਾਰ, ਸਾਢੇ ਚਾਰ ਸੌ ਰੱਖ ਲਾ ਵੀ।
ਲੰਬੇ ਵਾਲੀ ਬਈ ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਸਾਢੇ ਚਾਰ ਸੌ ਰੱਖ, ਸਾਢੇ ਚਾਰ ਸੌ ਰੱਖ।
ਸਾਢੇ ਚਾਰ ਸੌ, ਪੰਜ ਸੌ,
ਪੰਜ ਸੌ
ਪੰਜ ਰੁਪਏ।
ਪੰਜ ਰੁਪਏ, ਵੀਹ ਰੁਪਏ, ਤੀਹ, ਪੰਜ ਸੌ ਤੀਹ ਰੁਪਏ
ਦਸ ਤੀਹ
ਪੰਜਾਹ ਕਰ ਯਾਰ, ਪੰਜਾਹ ਜਿੱਤ ਕੇ ਜਾਊਗਾ।
ਜਾਊਗਾ।
ਛੇ।
ਪੰਜ ਸੌ ਰੁਪਇਆ ਜਾਊਗਾ ਬਈ। ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ ਨਾ।
ਪਚਵੰਜਾ ਕਰ ਯਾਰ।
ਪਚਵੰਜਾ, ਪਚਵੰਜਾ ਬੋਲਦਾ ਕੋਈ? ਚੱਲ
ਚੱਲ ਮੇਰੇ।
ਚੱਲ ਭਾਈ
ਆ ਜਾ ਬਈ।
ਲੋ ਵੀ, ਪੰਜ ਸੌ ਤੇ ਪਚਵੰਜਾ ਰੁਪਏ ਲੱਗੇ ਵੀ ਹੜੰਬੇ ਤੂੜੀ।
ਮਤਲਬ ਪੰਜ ਸੌ ਪਚਵੰਜਾ।
ਲਾ ਤੇ ਤਿੰਨੇ ਪਾਣੀ
ਬਾਕੀ ਵੀ ਮਗਰ ਜਿਹੜੀਆਂ ਦੋ ਟਰਾਲੀਆਂ ਰਹਿ ਗਈਆਂ ਹੋਰ।
ਥੋੜੀ ਯਾਰ ਮੰਡੀ ਦਾ ਅਕਸਰ ਆ ਮੈਂ।
ਕੀ ਰਹਿ ਤਾਂ ਮੇਰੇ
ਕੀ ਹਾਲ ਹੈ ਸ਼ਰਮ?
ਵੀ ਫੀ ਰਹਿ ਤਾਂ
ਹਾਂ, ਕੀ ਹੋ ਗਿਆ?
ਕਿੱਧਰ ਅੜ ਗਿਆ ਤੂੰ? ਕਿੱਧਰ ਅੜ ਗਿਆ? ਚੱਲ ਕੋਈ ਨਾ,
ਪੱਟੀ ਲਿਆਉਂਦਾ ਚੂਰਨ ਇਕੱਠਾ ਕਰ ਕਰਕੇ। ਇਹ ਜੀ ਨਿਕਲੂਗੀ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਹੁਣ।
ਅੱਗੇ ਦੇ ਵੀ ਨਿਕਲੂਗੀ ਯਾਰ,
ਉਹੀ ਤਾਂ ਕਹਿੰਦੇ ਚੂਰਨ ਲਿਆਉਂਦਾ ਪੱਟੀ ਇਕੱਠਾ ਕਰ ਕਰਕੇ।
ਅੱਗੇ ਦੇ ਵੀ ਨਿਕਲੂਗੀ।
ਅੱਗੇ ਤਾਂ ਨਹੀਂ ਬਾਲੀ ਮੁੜੀ ਮਾੜੀ।
ਆਏ ਜੀ ਯਾਰ, ਹਾਂ ਗਿੱਲੀ ਹੈ ਰੰਗ ਜ਼ਰੂਰ
ਗਿੱਲੀ ਗੁੱਲੀ, ਗਿੱਲੀ ਗੁੱਲੀ ਬੋਲੋ ਬਾਈ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ,
ਵਾਹ ਵਾਹ।
ਢਾਈ ਸੌ ਬੋਲਾਂ ਬਾਈ ਕਿ ਨਾ?
ਹੈਲੋ, ਇਹਨੂੰ ਪੁੱਛ ਭਾਈ ਜਾਵੇਂਗੇ ਜਾਂ ਟਿੱਬੀ ਤੇ ਜਾਵੜੇਂਗੇ ਇੱਥੇ ਸੰਧਵਾਂ ਦੇ ਨਾਲ ਟਿੱਬੀ ਜਿਹੜੀ ਜਿੱਥੇ ਬਾਬੇ ਦੀ ਜਗ੍ਹਾ ਬਣੀ ਹੈ।
ਜਗ੍ਹਾ ਦੇ ਨਾਲ ਸੜਕ ਜਾਂਦੀ ਹੈ।
ਲੈ
ਬਾਬੇ ਦੀ ਜਗ੍ਹਾ ਨਹੀਂ ਜਾਂਦਾ
ਜਾਣਨ ਨੂੰ ਦੱਸ।
ਹੈ
ਆਪ ਸੰਤ ਮਟਾ।
ਜਾਣ ਜਾਣਦਾ ਨਹੀਂ ਜਾਂਦਾ ਵੇਲਾ।
ਹਾਂ, ਉਹਦੇ ਨਾਲ ਦੀ ਪਰਲੇ ਡਿੱਬੀ ਨੂੰ ਸੜਕ ਜਾਂਦੀ। ਕਿੰਨਾ ਕਰਾਈ?
ਕਿਰਾਇਆ ਤਿੰਨ ਸੌ ਰੁਪਈਆ ਵੱਧ ਤੋਂ ਵੱਧ ਉਹੀ ਜਾਣ ਦਾ ਬਸ।
ਤਿੰਨ ਸੌ ਲਾਇਓਗਾ ਬਾਈ।
ਹਾਂ
ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ, ਤਿੰਨ ਸੌ ਪੰਜ ਰੁਪਏ ਬਾਈ।
ਲਓ ਬਈ, ਤਿੰਨ ਸੌ ਤੇ ਪੰਜ ਰੁਪਏ ਵੀ ਲੱਗੀ ਹੈ, ਬਾਹਰ ਦੀ ਤੂੜੀ ਸੀਗੀ।
ਦੇਖੀ ਰਾਜੂ ਓਏ,
ਤੇ ਬਾਕੀ ਅੱਗੇ ਦੇਖਦੇ ਆਂ ਵੀ ਦੋ ਟਰਾਲੀਆਂ ਹੋਰ ਖੜੀਆਂ ਵਾਲੇ।
ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ। ਸ਼ਾਰਟ ਤਾਂ ਕੋਈ ਬਣਿਆ ਹੀ ਨਹੀਂ ਅਜਾ ਨਾ। ਉਹ ਟਰਾਲੀ ਦਾ ਭਾਅ ਲੱਗਣਾ, ਉਹਦਾ ਭਾਅ ਲੱਗਣਾ ਲਈ।
ਹੈਂ? ਹਾਂ ਹਾਂ,
ਉਹ ਚ ਉਹ ਚ ਸ਼ਾਰਟ ਬਣਾ। ਛੇ ਮਿੰਟ ਦੀ ਬਣ ਗਈ, ਕਿੰਨੇ ਮਿੰਟ ਦੀ ਬਣ ਗਈ?
ਬਾਰਾਂ।
ਇਹ ਇਹ ਚ ਨੀ ਬਣਾਈ ਸੀ, ਉਹ ਕਿੰਨੇ
ਉਹ ਪੰਜ, ਸਾਢੇ ਪੰਜ, ਛੇ ਮਿੰਟ ਦੀ।
ਭਾਈ ਬੁਲਾਓ।
ਹੂੰ,
ਅੱਜ ਤੁਹਾਡੇ ਭਰਾ ਨੇ ਵੀ ਬਣਾ ਰੱਖਿਆ ਚੈਨਲ, ਉਹੀ ਜਿਹੜਾ ਇਹ ਤੋਂ ਲਿਆ ਸੀਗਾ ਹੈ।
ਨਹੀਂ, ਮੇਰਾ ਹੈ। ਆਰ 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 ਦੇ ਨਾਂ ਤੇ, ਆਰਵ ਦੇ ਨਾਂ ਤੇ।
ਕੀ ਆ ਬਾਈ? ਅੰਦਰ ਦੀ ਆ ਬਾਈ, ਰੰਗ ਜਾਂ ਹੀ ਆਊਗਾ, ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬੋਲੋ ਜੀ। ਤਿੰਨ ਸੌ ਰੁਪਇਆ, ਤਿੰਨ ਸੌ, ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਾਂਗੇ ਨਾ। ਕਿੱਥੇ ਜਾਣੀ ਹੈ? ਸਿੰਧ ਮੈਂ ਜਾਏਗਾ ਬਾਈ? ਨਹੀਂ ਜਾਣਾ। ਚਾਰ ਸੌ ਵੀਹ ਬੋਲਦਾ ਕੋਈ? ਚਾਰ ਸੌ ਵੀਹ ਰੁਪਏ ਬਾਈ। ਰਾਜੂ ਓਏ,
ਲਓ ਬਈ, ਚਾਰ ਸੌ ਤੇ ਵੀਹ ਰੁਪਏ ਵੀ ਰੇਟ ਰਿਹਾ ਇਹਦਾ।
ਪੰਜਾਹ ਰੁਪਏ ਤੋਂ ਵੀਹ, ਪੰਜਾਹ ਰੁਪਏ।
ਸਤਾਨਵੇਂ ਅੱਠ ਸੌ ਨੌ,
ਹਾਂ ਬਾਈ,
ਸਤਾਨਵੇਂ ਅੱਠ ਸੌ ਨੌ,
ਤੇ ਉਹਦਾ ਭਾਅ ਉਹਦਾ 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 ਲੱਗਣਾ ਨਾ ਹਲੇ ਭਾਅ।
ਠੀਕ ਆ, ਹਾਂ ਹਾਂ।
ਠੀਕ ਆ, ਤੁਸੀਂ ਤਾਂ ਫੇਸਬੁੱਕ ਤੇ ਪਹਿਲਾਂ ਹੀ ਸੈਟਿੰਗ ਕਰ ਲਈ। ਪੰਜ ਮਿੰਟ ਦੀ ਪਾ ਦੋਗੇ ਸਾਰੀ?
ਹੋਰ ਬਈ ਕੀ ਹਾਲ ਆ? ਚਾਰ ਸੌ ਵੀਹ ਕਰ।
ਲਾਏਗਾ ਤਾਂ ਵੇਖ ਲੈ ਜਾ ਬਾਈ। ਤੇ ਇਹਦੇ ਸੰਧਮੀ ਲਾਉਣੀ ਹੈ, ਇਹਦੇ ਜਿੱਤ ਗੱਲ ਇਹਦਾ ਪੰਜ ਸੌ ਰੁਪਿਆ ਤੇ ਦੋ ਸੌ ਰੁਪਿਆ।
ਇਹ ਆ ਤੇਰੀ ਵਾਟ
ਤੇ ਬੋਲਣਗੇ ਤਾਂ ਰੇਟ ਬਣ ਜੂਗਾ।
ਉਹ ਤੇਰੀ ਗੱਲ ਮੰਨਦਾ ਪਰ ਰੇਟ ਹਾਂ ਵੀ ਐ ਨਾ ਦੂਜਾ ਵੀ ਜੱਤ ਗੱਲ ਕਰਨਾ ਇੱਧਰ ਦੀ
ਹਾਂ, ਗਾਂ ਵੇਖ ਆਪਦਾ। ਹੂੰ ਆ ਸਿੱਧਾ ਜੈਤੋ ਰੋਡ ਪਾ ਲਈ। ਬੋਲੋ ਹੀ ਬੋਲੋ, ਛੇਤੀ ਕਰੋ।
ਜੱਤ ਗੱਲ ਆ ਵਾੜ ਵਾ ਤੁਹਾਨੂੰ
ਦੇਖ ਲੈ ਬਾਈ, ਹੁਣ ਤੂੰ ਆਪਦਾ ਮਰਜ਼ੀ ਦੇ। ਬੋਲੋ, ਰੱਖੋ ਯਾਰ।
ਖਵਾਰ ਵਾਲੇ ਜਾਣਾ।
ਹੈ
ਆ ਤਿੰਨ ਸੌ ਰੁਪਿਆ,
ਖਵਾਰ ਵਾਲੇ
ਫਾਰ ਵਾਲੇ ਚੱਲ ਫਾਰ ਵਾਲੇ ਲੈ ਲੈ। ਠੀਕ ਆ।
ਦੋ ਸੌ ਰੁਪਿਆ ਉੱਥੋਂ ਦਾ।
ਨਹੀਂ ਯਾਰ, ਦੋ ਸੌ ਦਾ ਬਹੁਤ ਥੋੜਾ ਫੇਰ।
ਹਾਂ, ਗਾਂ ਵੇਖ ਲਾ ਉਹਦਾ।
ਸੰਦ ਵੀ ਰੱਖ ਲੈ, ਸੰਦ ਵੀ ਤੂੰ ਦੇ ਦੇ ਸੰਦ ਮਾੜਾ ਜਿਹਾ।
ਆ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਹਾਂ ਰੂਪ, ਤਿੰਨ ਸੌ,
ਜਾਵੜੇਗਾ ਦਾ ਭਾਅ ਵੱਧ ਜਾਣਾ ਤੇਰਾ।
ਕਿੱਥੇ
ਜਿੱਤ ਗਿੱਲ
ਤਿੰਨ ਸੌ ਪੰਜ ਬਾਈ ਸੰਤ ਮਾਲਿਆ, ਤਿੰਨ ਸੌ ਪੰਜ ਉਧਰ।
ਜੱਤ ਗੱਲ ਵੀ ਰਹਿਣਾ ਵੀ ਫਿਰ।
ਦਸ, ਪੰਦਰਾਂ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਕਿ ਨਾ?
ਆਪਣੇ ਪਾਣੀ ਕੋਈ ਨਹੀਂ
ਨਾਲਾ ਮਨ ਹਜੇ।
ਉਹ ਆਂਦਾ ਜਾਣਾ ਨਹੀਂ ਘਰ ਵਾਲੇ ਬਾਈ, ਮੇਰੇ ਕੀ ਵਾਸਤਾ।
ਹਾਂ, ਫਾਰ ਵਾਲੇ ਵਾਟ ਥੋੜ੍ਹੀ ਉਹ ਹੈ ਤਾਂ ਹੈਗੀ ਫਿਰ।
ਆ ਵੇ ਤਿੰਨ ਕਿਲੋਮੀਟਰ ਆਵੇ।
ਉਧਰੋਂ ਹੀ ਆਇਆ ਤੂੰ,
ਹੂੰ
ਕਿੱਥੋਂ ਆ?
ਮੈਂ ਤਾਂ ਆਇਆ ਵੜ ਕੇ ਰੱਖ ਹੀ ਹੈ।
ਤੇ ਫੇਰ ਖਵਾਰ ਵਾਲਾ ਨਾਲ ਦਾ।
ਬਾਣੇ ਤੇ ਰੱਖ ਹੋਇਆ ਤੇ ਫੇਰ
ਚੱਲ ਚੱਲ ਲਾ ਦੂੰਗਾ ਚੱਲ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਬੋਲਾਂਗੇ ਨਾ? ਚਾਰ ਸੌ ਲਿਖ ਬਈ। ਉਹ ਸੰਧਵੀਂ ਦੋ ਸੌ ਰੁਪਇਆ ਕਿਰਾਇਆ।
ਲਓ ਬਈ, ਲਾਸਟ ਟਰਾਲੀ ਸੀ ਬਈ ਤੇ ਚਾਰ ਸੌ ਰੁਪਿਆ ਬਈ ਰੇਟ ਜਿਹੜਾ ਦਾ ਲੱਗਿਆ। ਤੇ ਬਾਕੀ ਬਈ ਟੌਪ ਦੀ ਅੱਜ ਟਰਾਲੀ ਇੱਕ ਵਿਕੀ ਆ ਹੜੰਬੇ ਤੂੜੀ ਜਿਹੜੀ ਪੰਜ ਸੌ ਤੇ ਪਚਵੰਜਾ ਰੁਪਈਏ। ਆਮ ਬਈ ਜਿਹੜਾ ਰੇਟ ਆ ਉੱਥੇ ਜੇ ਫੇਰ ਰਿਹਾ ਅੱਜ ਕੋਈ ਸਾਢੇ ਚਾਰ ਸੌ ਦੇ ਆਸ-ਪਾਸ ਲਾ ਲਓ, ਚਾਰ ਸੌ ਦੇ ਆਸ-ਪਾਸ। ਤੇ ਲਾਸਟ ਟਰਾਲੀ ਵਿਕੀ ਆ ਵੀ ਚਾਰ ਸੌ ਰੁਪਈਏ। ਤੇ ਬਾਹਰ ਦੀ ਤੂੜੀ ਵੀ ਜਿਹੜੀ ਉਹ ਟਰਾਲੀ ਚੱਲੀ ਉਹ ਜ਼ਰੂਰ ਥੋੜ੍ਹੀ ਜਿਹੀ ਮੰਦੀ ਅੱਜ ਵਿਕੀ ਆ। ਤੇ ਆਮ ਬਈ ਜਿਹੜਾ ਰੇਟ ਆ ਉਹੀ ਉੱਥੇ ਜੇ ਬਾਕੀ।
ਚੱਲ ਗਿਆ ਭਰਾਵਾ, ਪੰਡਾਂ ਦੇ ਸਿਰ ਤੇ ਨਾਲ। ਨਹੀਂ, ਮੈਂ ਲਵਾਉਂਦਾ ਨਹੀਂ, ਉਹਨੂੰ ਬੈਕ ਕਰਕੇ ਵੀ ਆਪੇ ਚੁੱਕ ਲੋ। ਜਮਾ ਟਿਕਾਣੇ ਲਵਾ ਦੂੰ, ਮੁੜ ਕੇ ਮੈਂ ਗਾਂਹ ਨੂੰ ਤੋਰੀ ਜਾਊ ਹੌਲੀ ਹੌਲੀ। ਸਹੀ ਹੈ ਨਾ?
ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ।